ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਜਾਣ ਆਉਣ ਦੇ ਸੀਰੀਜ਼ ਵਿੱਚ, ਮਤਲਬ ਸੀਰੀਜ਼ ਤੁਹਾਨੂੰ ਪਤਾ ਬਲੌਗਾਂ ਦੀ ਜਾਣ ਆਉਣ ਦੀ ਸੀਰੀਜ਼ ਚੱਲ ਰਹੀ ਆ। ਅੱਜ ਆਪਾਂ ਚੱਲੇ ਆ ਫੇਰ ਰੋਟੀ ਪਾਣੀ ਖਾਣ, ਘਰੇ ਨਹੀਂ ਆਪਾਂ ਆਟਾ ਗੁੰਨਣਾ। ਅੱਜ ਚੱਲੇ ਆ ਜੀ ਮਾਸੀ ਕੋਲ ਪਿੰਡ ਦੀਵੇ। ਤੇ ਇੱਧਰ ਬੰਦੇ ਆਪਾਂ ਨੂੰ ਪਹੁੰਚ ਗਏ ਲੈਣ, ਫੇਰ ਇਹੀ ਲੈਣ ਆਉਂਦੇ ਹੁੰਦੇ ਨੇ।
ਚੱਕ ਲੈਣੇ ਨੇ ਅੱਜ, ਫਿਰ ਚੱਕ ਲੈਣੇ ਨੇ।
ਤੇ ਇੱਕ ਬੰਦਾ ਆਪਣਾ ਹਲੇ ਰਹਿੰਦਾ ਰੋਣੋ ਵਾਲਾ ਆਉਣੋਂ। ਤੇ ਚਲੋ ਗਾਹਾਂ ਮਿਲਦੇ ਆ ਹੁਣ ਤੁਹਾਨੂੰ ਗੱਡੀ 'ਚ ਬਹਿ ਕੇ ਜਾ ਕੇ ਪਿੰਡ ਦੀਵੇ ਮਿਲਾਉਂਦੇ ਆ ਫਿਰ ਸਭ ਨਾਲ। ਕੱਦੇ ਅਸੀਂ ਬਾਹਰ ਖੜੇ ਆ, ਸਾਰੇ ਬੰਦੇ ਲੇਟ ਨੇ, ਮੈਂ ਤੇ ਭਾਜੀ ਕੱਦੇ ਬਾਹਰ ਖੜੇ ਆ।
ਆਪ ਹਲਕੇ ਪੋਲੀਥੀਨ ਚੱਕ ਕੇ ਆ ਕੇ ਭਾਰੇ ਉੱਥੇ ਰਹਿਣ ਤੇ।
ਪੋਲੀਥੀਨ ਤਾਂ ਪੋਲੀਥੀਨ ਨੇ।
ਡਿੱਗੀ ਚ ਆ ਜਾਊਗਾ।
ਡ- ਤੁਸੀਂ ਪਹਿਲਾਂ ਉੱਥੇ ਕਰੋ, ਨਹੀਂ ਆਉਣਾ ਬਾਈ ਚ ਉਹ ਆ, ਨਹੀਂ ਆਉਣਾ।
ਆ ਤਾਂ ਜਾਊ।
ਇਹ ਹੁਣੀ ਰੱਖ ਲੈ, ਆ ਉੱਤੇ ਰੱਖ ਦੇ ਕਾ।
ਇਹ ਹੁਣੇ ਨਹੀਂ ਤਾਂ ਕਿੱਦਾਂ ਦਾ ਰੱਖਿਆ, ਕੱਢਿਆ ਹੀ ਨਹੀਂ, ਕੱਢਿਆ ਨਹੀਂ।
ਪਿੰਡੋਂ ਤੁਰ ਪਏ ਆਪਾਂ, ਇਹ ਆ ਗਏ ਆਪਾਂ ਪਿੰਡ ਰਾਜੇ ਵਾਲ ਪਹੁੰਚ ਗਏ। ਆਪਾਂ ਜਾਣਾ ਪਿੰਡ ਦੀਵੇ, ਜਾਂਦੇ ਆ ਫਿਰ ਪਿੰਡ ਦੀਵੇ, ਜਗਾਉਂਦੇ ਆ ਜਾ ਕੇ ਦੀਵੇ ਉਹਨਾਂ ਦੇ। ਤੇ ਚਲੋ ਮਿਲਦੇ ਆ ਹੁਣ ਤੁਹਾਨੂੰ ਜਾ ਕੇ, ਕਿਉਂ ਗਏ ਪਿੰਡ ਦੀਵੇ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਦੀਵੇ ਮਾਸੀ ਦੇ ਘਰੇ। ਤੇ ਆ ਆਉਂਦੀ ਆ ਉਨਾਹਠ ਗਿਆਰਾਂ ਵਾਂਗੂ ਮਾਸੀ, ਤੇਲ ਦੀ ਬੋਤਲ ਬੜੀ ਆ ਚੋਤੀ। ਇਹ ਦੇਖੋ ਕਿਉਂ ਇਹ ਹੁੰਦੀ ਆ ਗੱਲ, ਇਹਨੂੰ ਘੁਮਾਉਣਾ ਪੈਣਾ, ਵੀਡੀਓ ਦੂਏ ਲੋਟ ਚੱਲ ਪਈ।
ਮਾਮੀ ਉਹ ਆ।
ਆਓ ਉਹਨਾਂ ਨੇ ਮਨਦੀਪ ਸਿੰਘ ਬੈਨੀਪਾਲ,
ਗੇਟ ਫੜ
ਮਨਦੀਪ ਸਿੰਘ ਬੈਨੀਪਾਲ ਦਾੜੀ ਤੇ ਹੱਥ ਮਾਰਦੇ ਹੋਏ, ਮੁੱਛਾਂ ਸਮਾਰਦੇ ਹੋਏ। ਉਸਤਾਦ ਜੀ, ਉਸਤਾਦ ਜੀ।
ਰੋਮ ਰੋਮ ਭਾਈਓ।
ਆ ਉਧਰ ਮਾਮੀ ਪਹੁੰਚ ਗਈ।
ਮੇਨ ਬੰਦੇ ਤੁਸੀਂ ਮਗਰ ਡਿੱਗੀ ਚਲਾ ਦਿੰਦੇ ਹੋ।
ਹੋਰ ਲੁਕੋ ਕੇ ਰੱਖੇ। ਸਤਿ ਸ਼੍ਰੀ ਅਕਾਲ। ਮਿਲ ਮਲਾਪ।
ਮਾਮੀ ਸਤਿ ਸ਼੍ਰੀ ਅਕਾਲ।
ਮਿਲ ਮਿਲਾਪ ਹੋ ਰਿਹਾ।
ਲਾਈਨ ਤੇ ਖੜ ਕੇ ਸਾਰੇ।
ਵਧਾਈਆਂ ਭੈਣੇ ਭਾਈ ਨੂੰ ਲੈ ਕੇ ਆਈਆਂ ਆਪਣਾ ਭਾਈ ਸਾਡਾ ਦੋਹਾਂ ਭੈਣਾਂ ਦਾ।
ਬਣਾਤਾ ਮਾਸੀ, ਬਣਾਤਾ।
ਠੀਕ ਹੋ?
ਆ ਲਓ ਜੀ ਪੈਰੀ ਪੈਨ, ਆ ਲਓ ਜੀ ਪੈਰੀ ਪੈਨ।
ਕੁਲਦੀਪ ਕਹਿੰਦੀ ਤੁਹਾਡੇ ਕੋਲ ਤਾਂ ਬੜੇ ਸਾਜਰੇ ਆਏ।
ਮੈਂ ਕਹਿੰਦਾ ਮੈਂ ਜੇ ਕਹਿਤਾ ਸੀ ਮਾੜਾ ਜਿਹਾ।
ਉਹ ਜੱਸੀ ਕੋਲ ਗਏ ਸੀ ਫਿਰ। ਆਜੋ ਭਾਈ ਆਜੋ। ਜੱਸੀ ਕੋਲ ਲੰਘ ਗਏ।
ਚਲੋ ਵੀ ਅੰਦਰ ਚੱਲੀਏ। ਆ ਨਵਾਂ ਕੰਮ ਹੋ ਗਿਆ ਬਈ, ਆ ਨਵਾਂ ਕੰਮ ਹੋ ਗਿਆ।
ਇਹ ਧੋਖੇ
ਡੈਡੀ ਪਹੁੰਚ ਗਏ ਇੱਥੇ।
ਕਿਆ ਡੈਡੀ ਆਪਦੀ ਸਾਲੀ ਦੀ ਨਹੀਂ, ਮੈਨੂੰ ਨਵਾਂ ਕੰਮ ਕਿਵੇਂ ਹੋ ਗਿਆ?
ਡੈਡੀ ਔਖੀ ਓ ਮੰਨਦਾ ਹੁੰਦਾ ਆ। ਮਾਸੀ ਕਹਿੰਦੀ ਮੈਂ ਮੋਟਰਸਾਈਕਲ ਤੇ ਮਿਲਦਾ। ਮਾਸੀ ਮੋਟਰਸਾਈਕਲ ਤੇ ਨਾ ਮਿਲੇ ਨੇ, ਇੱਥੋਂ ਘੁਮਾ ਕੇ ਇੱਕੜ ਲੱਗ ਜਾਣਾ। ਉਹੀ ਮੈਂ ਕਿਹਾ ਮੈਂ ਮੋਟਰਸਾਈਕਲ ਤੇ ਨਾ ਮਿਲ ਮਾਸੀ, ਇਹਨੇ ਲੱਗ ਗਿਆ ਇੱਥੋਂ ਘੁਮਾ ਕੇ।
ਕਿਸੇ ਨੇ ਕੁਛ ਕਰਤਾ, ਸਾਡੀ ਰੋਟੀ ਸਫਲ ਆਉਣ।
ਬਾਬੇ ਆ ਗਏ ਆ।
ਇੰਨਾ ਟਾਈਮ ਤਾਂ ਮੋਦੀ ਉਹ ਨਹੀਂ ਜਨਾ ਮਾਸੜ ਦਾ ਹੁੰਦਾ।
ਕਿਸੇ ਚਾਹੇ ਜਿੱਥੇ ਮਰਜ਼ੀ ਕਰਤੀ ਹੋਟਲ ਹੋਟਲ ਤੇ ਕਿਸੇ ਦੀ ਰੋਟੀ ਨਹੀਂ ਲੱਗੀ।
ਲਓ ਜੀ, ਆ ਗਏ ਸੈਂਡਵਿਚ ਹੋਮਮੇਡ।
ਆਪਾਂ ਤੇ ਇੱਕ ਜੀ ਤੁਹਾਨੂੰ ਵੀ ਇੱਕ ਜੀ ਪਤਾ ਮੁੰਡਿਓ?
ਪਾ ਦੇ ਪਾ ਦੇ, ਇੱਕ ਚ ਬਾਅਦ ਚਟਨੀ ਪਾ ਦੇ, ਬਸ ਚਾਹ ਪਾ ਦੇ, ਬਸ ਬਹੁਤ।
ਚਟਨੀ ਇੱਕ ਜੀ ਪਾ ਦੇਣਾ।
ਬਸ ਆ ਬਹੁਤ ਆ। ਲਓ ਜੀ, ਆ ਵੀ ਆ ਗਿਆ।
ਆ ਵੀ ਆ ਗਿਆ ਭਾਈ।
ਆ ਵੀ ਆ ਗਿਆ, ਆ ਗਿਆ। ਮੈਂ ਤਾਂ ਪਹਿਲਾਂ ਕਹਿੰਦਾ ਵੀ ਆ ਗਿਆ।
ਹਾਂ।
ਇਹ ਮੌਜ ਕਿਤੇ ਲੱਭਣੀ ਆ, ਆ ਧੁੱਪ 'ਚ ਬਹਿ ਕੇ ਖਾਣ ਵਾਲੀ, ਸਾਰੇ ਇਕੱਠੇ।
ਗੁਰਸ਼ਰਨ।
ਅਸਲ ਤਾਂ ਇਹਨੇ ਵੱਢਣਾ ਜਾ ਕੇ ਅੰਦਰ।
ਹੈਂ? ਹਾਂ, ਕਾਟ ਵਾਟ ਇਹ ਨਹੀਂ ਕਰਦੀ ਆ। ਚਲੋ ਖਾ ਲਈਏ ਪਹਿਲਾਂ ਹੁਣ, ਇਹ ਤੋਂ ਪਹਿਲਾਂ ਤਾਂ ਡੌਂਗੇ ਖਾਲੀ ਹੋ ਜਾਣ।
ਰੱਖ ਲੈਂਦੇ, ਬੱਚੇ ਨਾਲ ਆ ਜਾਂਦੇ। ਕੱਲ ਸਾਰੇ ਬੱਚਿਆਂ ਨੂੰ ਛੁੱਟੀ ਸੀ, ਜੋ ਉਹਨਾਂ ਨੂੰ ਵੀ ਹੋਊਗੀ ਨਾ।
ਨਹੀਂ, ਕੱਲ ਅੱਜ ਸ਼ੁੱਕਰਵਾਰ ਲੰਘ ਗਿਆ,
ਪਹਿਲੀਆਂ ਸੌ ਸੌ
ਚਮਚੇ ਗੱਲ
ਕੱਲ ਤਾਂ ਛੁੱਟੀ ਸੀ ਉਹਨਾਂ ਨੂੰ।
ਲਓ ਬਾਈ, ਸੈਂਡਵਿਚਾਂ ਤੋਂ ਬਾਅਦ ਹੁਣ ਆ ਗਿਆ ਮਿੱਠਾ।
ਪਰਦੇ ਕੇ ਪਿੱਛੇ ਕਿਆ ਹੈ? ਪਰਦੇ ਕੇ ਪਿੱਛੇ ਜਾਮੁਨ ਹੈ।
ਹਾਂ, ਜਾਮੁਨ ਉਹ ਉਧਰ ਬਰਫੀ, ਆਹਾ ਹਾ ਹਾ।
ਸਟੂਲੀ ਚੱਕੀ ਗਿਆ। ਇੱਥੇ ਚੱਕ ਲੈ ਟੁਕੜੀ।
ਇਧਰ ਨਮਕੀਨ।
ਇਹ ਨਿਆਣੇ ਦੇ ਨਾਲ ਆ ਨਿਆਣੇ।
ਇਹ ਆ ਗਈ ਚਾय ਕਾਫੀ।
ਮੇਰੇ ਨਾਲ ਪੀ, ਨਿਆਣੇ ਨਾਲ ਤਾਂ ਪੀ ਲੈ।
ਕਹਿੰਦਾ ਓਕੇ, ਡੈਡੀ ਕਹਿੰਦਾ ਓਕੇ।
ਤੂੰ ਉਰੇ ਆ ਜਾ ਪੁੱਤ, ਮਾਮੀ ਨਾਲ ਕੁਰਸੀ ਤੇ ਆਇਆ ਕਹਿੰਦੀ।
ਲਓ ਜੀ, ਇੱਧਰ ਹੋ ਗਏ ਆਪਾਂ ਨੂੰ ਦਰਸ਼ਨ ਬਾਬਾ ਜੀ ਦੇ। ਸਤਨਾਮ ਸ਼੍ਰੀ ਵਾਹਿਗੁਰੂ। ਲਓ ਜੀ, ਇੱਧਰ ਰੀਲਾਂ ਬਣ ਰਹੀਆਂ ਨੇ। ਪਰੇ ਹੋ ਜਾਓ, ਸਕੂਟਰੀ ਆ ਗਈ।
ਉਹ ਮੱਝ ਨੂੰ ਫੋਟੋ ਕਰਾਉਣ ਦਾ ਭਾਈ ਬਹੁਤ ਚਾਅ ਆ।
ਜੈ ਹਿੰਦ ਦੋਸਤੋ।
ਉਹ ਇੱਧਰ ਨੂੰ ਹੀ ਦੇਖਦੀ ਰਹਿੰਦੀ ਆ। ਉਹ ਦੇਖੋ, ਉਹ ਕੱਟੀ ਆ ਗਈ ਫੋਟੋ ਕਰਾਉਣ।
ਰੋਮ ਰੋਮ ਭਾਈਓ।
ਇੱਧਰ ਰੀਲ ਬਣਾਉਂਦੇ ਬਣਾਉਂਦੇ ਇੱਧਰ ਲੰਘੇ ਦੀ ਬੰਦੇ।
ਬਾੜੀ ਦੇਖ ਲੈ ਮੇਰੇ।
ਇਹ ਤਾਂ ਬਲੌਗ ਬਣਦਾ।
ਟੋਟਲ ਹਿਸਾਬ ਵੀ ਪੁੱਛ ਲਓ ਫਿਰ।
ਇੱਧਰੋਂ ਸਹੀ ਆਉਂਦੀ ਹੈ, ਇੱਧਰੋਂ ਦੁਬਾਰਾ ਕਰੋ, ਇੱਧਰੋਂ ਸਹੀ ਆਉਂਦੀ ਹੈ। ਇਹ ਇੰਦਰਜੀਤ ਚੱਲ ਕਦੇ ਕਦੇ ਗੂੜੇ ਮਹੀਨੇ ਖਾਈ, ਵੀਹ ਦਿਨ ਖਾਈ, ਕਦੇ ਇੱਧਰ।
ਚੈੱਕ ਕਰਦੇ ਹੋਏ ਬਾਹਰੋਂ ਫੋਟੋਆਂ ਖਿੱਚ ਕੇ ਥੱਕ ਕੇ ਬੰਦੇ ਆ ਬਹਿ ਗਏ।
ਪੇਟ ਪੂਜਾ ਕਰਨ ਫੇਰ।
ਹਾਂ, ਉਡੀਕ ਰਹੇ ਨੇ। ਉਧਰ ਤਿਆਰ ਹੋ ਰਿਹਾ ਮਟੀਰੀਅਲ, ਮਟੀਰੀਅਲ ਤਿਆਰ ਹੋ ਰਿਹਾ ਭਾਈ। ਉਹ ਬੰਦੇ ਖਿੰਡਨੇ ਪੁੱਟਨੇ ਸ਼ੁਰੂ ਹੋ ਗਏ ਧੁੱਪ ਸੇਕਦੇ ਸੇਕਦੇ। ਧੁੱਪ ਲੱਗਣ ਲੱਗ ਗਈ ਅੱਧਿਆਂ ਨੂੰ। ਸੌਂ ਜਾਓ ਜਾ ਕੇ। ਮੇਜ਼ ਤੇ ਲਾਇਆ ਤਾਂ ਹੋਇਆ ਬੰਦਾ ਤੇ ਸੀਨ ਮਿਸ ਹੋ ਗਿਆ ਦੀ। ਇਹ ਪਿੰਡ ਦੀਵਾ ਜੀ, ਪਿੰਡ ਦੀਵਾ। ਇੱਧਰ ਬੰਦੇ ਆਪਣੇ, ਉੱਧਰ ਰੋਟੀ ਪਾਣੀ ਬਣ ਰਿਹਾ। ਚਲੋ ਦੇਖਦੇ ਆਂ।
ਕੱਲ ਤਾਂ ਗੁਰਦੁਆਰੇ
ਧੁੱਪੋਂ ਉੱਠ ਕੇ ਅੰਦਰ ਚੱਲ ਪਿਆ ਕੰਮ।
ਤੂੰ ਸਭ ਪਾ ਲੈ, ਮੈਂ ਦਿੰਦੀ ਹਾਂ, ਕੋਈ ਨਹੀਂ, ਪਾ ਲੈ ਪਾ ਲੈ।
ਅੰਦਰ ਚੱਲ ਗਿਆ ਕੰਮ।
ਇਹ ਤਾਂ ਡਿਨਰ ਸੈੱਟ ਵੀ ਆ।
ਸਾਰੇ ਬਹਿ ਗਏ, ਆਪਾਂ ਵੀ ਬੈਠੀਏ ਜਗ੍ਹਾ ਹੀ ਲੱਭ ਕੇ। ਠੰਡ ਲੱਗਦੀ ਆ ਵੀ ਕੋਟ ਪਾ ਕੇ ਆਇਆ ਮੈਂ।
ਲਾ ਦੱਸ ਭਾਈ।
ਲਓ ਭਾਈ, ਲੱਗੇ ਪਏ ਨੇ ਸਾਰੀ। ਹਾਂ ਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਫਟਾਫਟ।
ਮੈਂ ਇਕੱਲਾ ਹੀ ਰਹਿ ਗਿਆ।
ਵਿਆਹ ਵਾਲਾ।
ਦੇਖੀ ਆ ਕਦੇ ਆਏ ਜੀ ਰੋਟੀ?
ਤੈਨੂੰ ਭਾਈ ਤੇਰੇ ਫੋਨ ਹੈ ਨਾ ਵੀ ਜਦ ਤੂੰ ਆਖਦਾ ਨਾ ਜਿਹੜੇ ਤੈਨੂੰ ਫੋਨ ਆਇਆ।
ਉਹ ਫਿਰ ਫੋਨ ਆ ਜਾਂਦੇ ਨੇ ਵੀ ਟੀਐਲਸੀ ਇੰਨੀ ਆ ਗਈ, ਖੂਨ ਇੰਨਾ ਆ ਗਿਆ। ਤੋ ਧੁੱਪ ਦਾ ਨਜ਼ਾਰਾ ਫੋਨ ਚਲਾਉਂਦੇ ਚਲਾਉਂਦੇ। ਇੱਧਰ ਟੈਟੂ ਆਰਟਿਸਟ ਆਏ ਹੋਏ ਨੇ, ਟੈਟੂ ਆਰਟਿਸਟ।
ਇਹ ਹਾਂ ਹਾਂ ਸਹੀ ਆ, ਗਲਤ ਹੋ ਗਿਆ ਸੀ।
ਇਹ ਰੇਜ਼ਰ ਵੀ ਨਾਲੇ ਆ।
ਐਨਾਕੋਂਡਾ ਬਣੂ, ਐਨਾਕੋਂਡਾ।
ਹਾਂ ਹਾਂ ਠੀਕ ਹੈ।
Tattoo artist.
ਜਾਣ ਦੀ ਸਲਾਹ। ਇਹ ਵੀਰੇ ਤੁਹਾਨੂੰ ਉਹ ਅਹ, ਕੀ ਕਹਿੰਦੇ ਨੇ?
ਦੱਸ ਜੇ ਰਿਹਾ ਤੁਹਾਨੂੰ।
ਹਾਂ, ਇਹ ਸਾਈਨ ਦੇ ਰਹੇ ਆ ਵੀ ਭੁੱਖ ਲੱਗ ਚੁੱਕੀ ਆ।
ਉਹ ਕਹਿਣਗੇ ਭਾਂਡੇ ਮਾਂਜ ਕੇ ਅਸੀਂ ਪਹਿਲੇ ਨਹੀਂ ਵਿਹਲੇ।
ਨੱਚਿਆ ਕਾਹਤੇ ਨਹੀਂ ਹੈਗਾ ਤੂੰ ਵਿਆਹ ਦੇ ਵਿੱਚ?
ਹੈ ਭਾਬੀ?
ਨੱਚਿਆ ਕਾਹਤੇ ਨਹੀਂ ਵਿਆਹ 'ਚ?
ਭਾਬੀ ਹਲੇ ਨਵੇਂ ਨਵੇਂ ਦੀ।
ਨਵੇਂ ਨਵੇਂ ਸੀ, ਨਵਿਆਂ ਨੂੰ ਤਾਂ ਨੱਚ ਕੇ ਦਿਖਾਉਣਾ ਚਾਹੀਦਾ।
ਨਹੀਂ ਨਹੀਂ।
ਹਾਂ, ਕਿਉਂ ਸੰਗਦਾ ਸੀ ਤੂੰ?
ਹੋਰ।
ਇੰਨਾ ਵੀ ਨਹੀਂ ਸੰਗਣਾ ਚਾਹੀਦਾ। ਮੈਂ ਇਹਨੂੰ ਕਿਹਾ ਇੰਨਾ ਨਾ ਖੁੱਲਦਾ ਉਹ।
ਹਾਂ, ਥੋੜਾ ਜਿਹਾ ਤਾਂ ਕਰਦਾ ਵੀ ਵੀ ਮੇਰੀ ਸਾਲੀ ਆ, ਸਾਲੀ ਨਾਲ ਤਾਂ ਮਾੜਾ ਮੋਟਾ
ਨਾ ਤਾਂ ਮਾੜਾ ਜਿਹਾ ਢਿੱਲਾ ਕਰ ਲੈਂਦਾ, ਬਹੁਤਾ ਨਾ ਕਰਦਾ।
ਨਹੀਂ ਨਹੀਂ ਜੀ।
ਦੇਖੋ ਮੇਰੇ ਵੀਰੋ।
ਆ ਬਹੁਤ ਨੇ, ਮੈਂ ਕਿਹਾ ਬਹੁਤ ਨੇ।
ਲੈ ਭਾਈ।
ਗੁਰਸ਼ਾਨ ਛੱਡ ਦਿਓ।
ਮੇਰੇ ਨਾਲ ਮੇਰੇ ਪਰਿਵਾਰ ਨਾਲ ਮਿੱਠੀ ਰਹੀ, ਚੰਗਾ? ਮਹਾਰਾਜ ਤੇ
ਕਿ ਜੋੜਾ ਦਿਖਾ ਦੇਗਾ ਪਤਾ।
ਭੈਣਾਂ ਭੈਣਾਂ ਮਿੱਠੀਆਂ ਰਹੋ।
ਦਾਦੀ, ਮੇਰੇ ਦੁੱਲੇ ਤੇ ਨਹੀਂ ਚੱਡੇ।
ਲੈ ਲਓ।
ਇੱਧਰ ਨੂੰ ਮਾਰ ਦੇ, ਇੱਧਰ ਨੂੰ ਮਾਰ ਦੇ।
ਮਾਸੀ ਇੰਨੇ
ਕੋਈ ਨਾ।
ਇੰਨਾ ਕਰੀ ਦਿੰਦੀ। ਦੀਦੀ ਚੁੱਪ ਕਰਕੇ ਫੜ ਲੈ, ਚੁੱਪ ਕਰਕੇ ਫੜ ਲੈ, ਸਾਗਨਾ ਦੇ ਨੇ, ਸਾਗਨਾ ਦੇ ਨੇ, ਫੜ ਲੈ।
ਅੱਜ
ਇਧਰੋਂ ਵੜ ਲੈਣਾ ਮੈਂ ਸੌ ਇੱਕ।
ਜੇ ਮੈਨੂੰ ਤਾਂ ਜਿਹੜੇ ਤੇਰੇ ਕੋਲ ਵਾਧੂ ਨੇ ਫਿਰ।
ਨਾ ਮਾਸੀ, ਉਹ ਨਹੀਂ ਖਾਦੇ।
ਬੱਗੀ ਤੇ ਤੇਰੇ ਫੜ ਲੈ।
ਬੱਗੀ ਕਿੱਧਰ ਪੇ ਤੂੰ? ਬੱਗੀ ਬੱਗੀ
ਇਹ ਸਾਗਨਾ ਦੇ ਨੇ ਇਹ।
ਅਸੀਂ ਇਹ ਚੋਂ ਵੰਡ ਲਾਂਗੇ ਦੋ ਜਾਣੀਆਂ।
ਨਾ ਨਾ ਨਾ, ਕੱਢ ਦੇਗੀ।
ਛੱਡਦੀ ਨਹੀਂ ਹੈਗੀ। ਅਸੀਂ ਤੀਜੀ
ਕੋਈ ਨਾ, ਸੂਟ ਪੂਰਾ ਦੇ ਦੇ ਦਾ, ਤੂੰ ਫੜ ਲੈ ਪੈਸੇ ਸੌ ਰੁਪਏ ਦਾ।
ਸੌ ਰੱਖ।
ਲੈ ਗਏ ਸੀ ਪਹਿਲਾਂ ਕਹਿ ਕੇ ਲਿਆ ਸੀ ਨੇ ਸੂਟ।
ਪੂਰਾ ਉਧਰੇ ਮੈਨੂੰ ਕਹਿੰਦੀ
ਲਿਫਾਫੇ ਦੇ ਪੂਰਾ ਲਿਫਾਫੇ ਚ ਕੱਢ ਲੈ। ਇਹਦੇ ਬੋਰੀ ਧਰ ਕੇ
ਪੂਰਾ ਪੂਰਾ ਦਿਖਾ ਦੇ ਭਾਈ ਬੋਲ ਕੇ। ਉਹ ਕਹਿੰਦੀ
ਫਿਰ ਬੋਰੀ
ਦਿੱਤਾ ਭਾਈ, ਵਰਤਣ ਵਾਲਾ ਪੂਰਾ ਦਿੱਤਾ।
ਫਿਰ ਬੋਰੀ ਹੈ ਸੱਚੀ ਨੂੰ।
ਨਹੀਂ, ਇਧਰੋਂ ਦਿਖਾ ਦੇ ਮੂੰਹ ਜਾ ਵੀ ਪੂਰਾ ਹੀ ਆ।
ਮੇਰੇ ਸਿੰਘ ਜਿਹਾ ਜਿਹਾ ਦੇ ਤਾਂ ਕਬੂਲ ਕਰੀ।
ਆ ਦੇ।
ਪੂਰਾ ਭਾਈ ਦੇ ਦੇ।
ਹੇ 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 ਹੇ। ਕੁਛ ਨਹੀਂ ਹੁੰਦਾ, ਖੁੱਲਾ ਰਹਿਣ ਦੇ ਬਾਹਰ।
ਚਲੋ ਭਾਈ, ਅਗਲਾ ਕੌਣ?
ਨੈਕਸਟ ਨੈਕਸਟ
ਨੈਕਸਟ, ਅਗਲਾ ਭਾਈ, ਅਗਲੀ ਪਰਫਾਰਮੈਂਸ ਅਗਲੀ।
ਪਾ ਬੋਲੀ ਸੋਹਣਿਆ ਵੇ।
ਬਸ ਬਸ ਬਸ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ।
ਹੁਣ ਸਾਨੂੰ ਮਾਫ ਕਰੋ, ਟਾਈਮ
ਟਾਈਮ ਹੋ ਗਿਆ ਪੂਰਾ। ਗਾਹ ਪੈ ਗਿਆ, ਗਾਹ ਪੈ ਗਿਆ। ਏ ਜੇ ਹੇ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਬਾਗੇ ਬਹਿ ਕੇ ਕੋਲਾ ਬਾਬਾਂ ਦੇ ਬਹਿ ਕੇ ਕੋਲਾ।
ਕੋਲਾ ਉੜ ਗਿਆ। ਉਹ ਬਾਹਰ ਨਹੀਂ
ਉਹ ਲੈ ਉਹ ਲੈ ਉਧਰ ਲੈ।
ਬਸ, ਨਹੀਂ ਨਹੀਂ, ਹੁਣ ਸਾਨੂੰ ਮਾਫ ਕਰੋ।
ਦੇ ਵਿੱਚ ਸਿੱਟਦੀ ਵੇਖਾਂ ਬਣ ਪਟਵਾਰੀ ਤੈਨੂੰ ਦੇਖਾਂ, ਪਟਵਾਰੀ ਤੈਨੂੰ। ਹਰੇ ਹਰੇ ਘਾਹ ਤੇ ਤੈਨੂੰ ਲਿਖ ਕੇ
ਆਹ, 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 ਉਹ ਬਚ ਗਿਆ ਕਿਤੇ। ਏ ਵਾਹ ਬੋਲੀ ਪਾਲੀ ਵਾਂਗੂ। ਬਸ ਵੀ ਕਰ ਦਈਏ ਮਾਫ ਹੁਣ। ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ। ਕਰ ਦਈਏ ਟਾਈਮ ਪੂਰਾ। ਇੱਕ ਹੋਰ ਭਾਈ, ਇੱਕ ਹੋਰ।
ਇਹ ਤਾਂ ਉਹੀ ਕਰਦੇ ਨੇ ਵੀਰੇ।
ਓਏ ਉਹ ਹੀ ਕਰਨੀ। ਚਲੋ ਹਾਂ ਵੀ।
ਬਸ ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ। ਨਹੀਂ, ਹਰੇ ਕਾਹਨੂੰ ਟਾਈਮ ਪੂਰਾ। ਆ ਗਿਆ ਵੀ, ਆ ਗਿਆ ਬੰਦਾ, ਆ ਗਿਆ, ਆ ਗਿਆ ਏ।
रोम रोम भाइयों, सिस्टम पार देंगे।
ਬਸ ਟਾਈਮ ਹੋ ਗਿਆ ਪੂਰਾ। ਆ ਗਿਆ। ਨਹੀਂ ਨਹੀਂ, ਇਹਦੇ ਕਾਹਨੂੰ ਪੂਰਾ ਹੋ ਗਿਆ।
ਉਹ ਗਲਤ ਹੋ ਗਿਆ ਜੀ ਕੰਮ। ਖੜੇ ਖੜੇ ਹੋ, ਖੜੇ ਹੋ, ਫੋਟੋ ਕਰਦੀ ਇੱਕ ਕਰਤੀ ਖੜੀ ਮਾਸੀ ਕਰਤੀ ਆਈ, ਨਾਲੇ ਬਲੌਗ ਨਾਲੇ ਫੋਟੋ ਆ। ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ। ਟਾਈਮ। ਚਲੋ ਵੀ ਚਲੋ, done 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 done. Roll camera action, pack up. ਵੀ ਚੱਲੀਏ ਘਰ ਨੂੰ, ਭੇਜਣ ਲੱਗੇ ਇਹ ਰੱਖਦੇ ਨੀ।
ਚਲੋ ਚਲੋ ਜਾਈਏ।
ਚੱਲੇ ਆਪਾਂ ਘਰ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਓਕੇ ਜੀ। ਲਓ ਜੀ ਚੱਲੀਏ ਹੁਣ। ਲਓ ਜੀ ਹੁਣ ਆਪਾਂ ਨਿਕਲ ਗਏ ਇੱਥੋਂ, ਮਿਲਦੇ ਆ ਪਿੰਡ ਜਾ ਕੇ। ਚੱਲ ਨਹੀਂ ਹੁਣ ਪਿੰਡ ਜਾ ਕੇ ਕੀ ਮਿਲਣਾ ਹੈ ਬੰਦੇ? ਮਾਂ ਮਿਲਦੇ ਆ ਪਿੰਡ ਜਾ ਕੇ। ਮਾਂ ਨਹੀਂ ਹੁਣ ਮਿਲਣਾ ਨਹੀਂ ਪਿੰਡ ਜਾ ਕੇ, ਪਿੰਡ ਜਾ ਕੇ ਰਿਹਾ ਹੀ ਨਹੀਂ ਕੁਝ ਮਿਲਣ ਲਈ ਹੁਣ ਪਿੰਡ ਜਾ ਕੇ। ਬਾਏ ਬਾਏ, ਓਕੇ, ਅਗਲੀ ਵੀਡੀਓ 'ਚ ਮਿਲਾਂਗੇ ਹੁਣ। ਡਨ।
ਹੈਲੋ।